ਸਤਿ ਸ੍ਰੀ ਅਕਾਲ।
ਹਾਂ ਬਾਬਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਾਬਾ ਜੀ ਦੇ ਬਾਬਾ ਜੀ। ਥੱਲੇ ਨਾ ਥੱਲੇ ਨਾ। ਬਾਬਾ ਜੀ ਨੂੰ ਬੁਲਾਓ।
ਬਾਬਾ ਜੀ ਆ ਜਾਓ।
ਬਾਬਾ ਜੀ, ਤੁਸੀਂ ਵੀ ਆਓ, ਆਓ, ਆ ਜਾਓ।
ਇਹਦਾ ਹੱਥ ਚ ਲੈ ਕਰ ਇੱਧਰ ਪਾ ਦੇ ਬਾਬਾ ਜੀ ਦੇ। ਇਹਨਾਂ ਦੇ ਜਿਹੜੇ ਵੀ ਖੜੇ ਨੇ।
ਇੱਕ ਹੋਰ ਲਿਆਓ ਬਾਬਾ ਹਰਬੰਸ।
ਇੱਧਰ ਪਾ ਦਿਓ।
ਹੈਗਾ ਹੀ ਆ, ਲਓ ਜੀ ਮਹਾਰਾਜ।
ਆ ਬਾਬਾ ਜੀ ਦੇ ਪਾ ਦਿਓ।
ਰੌਣਕ ਸਿੰਘ ਆਇਆ ਭਾਜੀ, ਆਇਓ ਪ੍ਰਧਾਨ ਨੇ ਜੀ ਗੁਰੂ ਸਾਹਿਬ।
ਇੱਕ ਐਂ ਕਰੋ ਮਹਾਰਾਜ, ਆਪਣਾ ਆ ਜਾ ਤੂੰ ਵੀ।
ਨਾ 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 ਨਾ, ਮੈਂ ਨਹੀਂ।
ਇੱਧਰ ਪਾ ਦਿਓ।
ਕੋਈ ਨਾ, ਕੋਈ ਨਾ, ਕੋਈ ਗੱਲ ਨਹੀਂ।
ਕੋਈ
ਬਸ ਇਕੱਠੇ ਦੀ ਫੋਟੋ ਕਰਾ ਦਈਏ।
ਅੰਕਲ ਦੇ ਪਾ ਦਿਓ। ਆ ਜਾ ਅੰਕਲ, ਆ ਜਾ।
ਰੌਣਕ ਵੀਰੇ ਆਇਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਾਣਾ ਉੱਥੇ ਬਰਾਤ ਨਾ ਭੋਗ ਇੱਕ ਮਰ ਜਾਂਦਾ। ਹਾਂਜੀ ਹਾਂ ਮਹਾਰਾਜ ਤਾਂ ਬੈਠਣੇ ਕੁਛ।
ਕੀ ਨਾਂ ਹੈ ਆਪਣਾ?
ਰੁਪਿੰਦਰ ਕੌਰ।
ਠੀਕ ਹੈ, ਇੱਥੇ ਹਰ ਸਾਲ ਜੋ ਮੁਨੀ ਜੀ ਮਹਾਰਾਜ ਜੀ ਦੀ ਯਾਦ ਦੇ ਵਿੱਚ ਜੋ ਲੰਗਰ ਗੁਰਦੁਆਰਾ ਵਿਖੇ ਲਗਾਇਆ ਜਾਂਦਾ ਪਵਿੱਤਰ ਸਰ ਸਾਹਿਬ ਦੇ, ਤੇ ਤੁਸੀਂ ਉਹਦੇ ਬਾਰੇ ਕੀ ਕਹੋਗੇ ਬਾਬਾ ਮੁਨੀ ਜੀ ਮਹਾਰਾਜ?
ਹਾਂਜੀ। ਮੈਂ ਕਹਿਣਾ ਚਾਹੁੰਦੀ ਹਾਂ, ਇੱਥੇ ਮੁਨੀ ਬਾਬਾ ਜੀ ਦੀ ਮਹਾਰ ਅਪਾਰ ਕਿਰਪਾ ਸਦਕਾ ਹਰ ਸਾਲ ਲੰਗਰ ਚਲਾਇਆ ਜਾਂਦਾ ਹੈ ਅਤੇ ਲੰਗਰ ਅਤੁੱਟ ਵਰਤਦਾ ਹੈ ਅਤੇ ਉਸਦੇ ਨਾਲ ਨਾਲ ਫਸਲਾਂ ਫਸਲਾਂ ਦਾ ਵੀ ਵਾਧਾ ਹੁੰਦਾ ਹੈ। ਤਾਂ ਮੈਂ ਸਭ ਨੂੰ ਬੇਨਤੀ ਕਰਦੀ ਹਾਂ ਕਿ ਗੁਰਦੁਆਰਾ ਸਾਹਿਬ ਵਿਖੇ ਆ ਕੇ ਲੰਗਰ ਵੀ ਛਕ ਕੇ ਜਾਣ ਅਤੇ ਅਤੁੱਟ ਵੀ ਅਤੇ ਪਾਉਣ।
ਠੀਕ ਹੈ ਆਪਣਾ?
ਹਰਨਾਮ ਕੌਰ ਹੈ।
ਠੀਕ ਹੈ, ਤੇ ਜੋ ਇਹਨਾਂ ਨੇ ਕਿਹਾ ਵੀ ਜੋ ਅਗਰ ਮਹਾਰਾਜ ਤੇ ਫੇਰਾ ਪੈਂਦਾ ਹੈ ਪਿੰਡ ਤੇ ਫਸਲਾਂ ਵੀ ਆਪਣੀ ਵਾਧੂ ਬਰਕਤ ਦਿੰਦੀਆਂ ਨੇ।
ਹਾਂਜੀ। ਹਾਂਜੀ ਹਾਂ, ਇਹ ਸਾਡੇ ਨਾਲ ਅੱਖੀਂ ਵੀ ਦੇਖਿਆ ਸਾਨੇ ਇਹ ਚੀਜ਼ਾਂ।
ਹੂੰ।
ਪਿਛਲੇ ਸਾਲ ਭੰਡਾਰਾ ਸ਼ਾਇਦ ਕਿਸੇ ਕਾਰਨਾਂ ਕਰਕੇ ਨਹੀਂ ਲ- ਲਗਾ ਪਾਏ, ਉਸ ਕਰਕੇ ਫਸਲੀ ਬਹੁਤ ਨੁਕਸਾਨ ਹੋ ਗਏ ਤੇ ਸਾਡੇ ਸਹਿਯੋਗ ਇੱਥੇ ਬਾਬਾ ਮੋਨੀ ਆਦਿ ਤੇ ਸਾਨੂੰ ਬੇਨਤੀ ਜਾਂਦੀ ਵੱਧ ਤੋਂ ਵੱਧ ਆਓ, ਸਹਿਯੋਗ ਯੋਗਦਾਨ ਪਾਓ।
ਆਪਣੇ ਵਿੱਚ ਨੰਦਾ ਸ਼ਰਮਾ ਜੋ ਸ਼ਹਿਰੀ ਪ੍ਰਧਾਨ ਨੇ ਉਹ ਮੌਜੂਦ ਨੇ, ਜੋ ਹਰ ਸਾਲ ਦੀ ਤਰ੍ਹਾਂ ਇੱਥੇ ਮਤਲਬ ਪੂਰੇ ਪ੍ਰਬੰਧਕ ਸੰਜਨਾ ਨਾਲ ਹੀ ਪੂਰੇ ਯੋਗਦਾਨ ਨਾਲ ਤੇ ਪੂਰੇ ਪਿੰਡ ਦੇ ਵਿੱਚ ਜੋ ਸਾਲਾਨਾ ਹਰ ਸਾਲ ਦੀ ਤਰ੍ਹਾਂ ਬਾਬਾ ਮੁਨੀ ਜੀ ਮਹਾਰਾਜ ਜੀ ਦੀ ਯਾਦ ਦੇ ਵਿੱਚ ਜੋ ਵਿਸ਼ਾਲ ਭੰਡਾਰਾ ਕਰਾਇਆ ਜਾਂਦਾ ਹੈ। ਆਪਾਂ ਜਾਣਕਾਰੀ ਲਵਾਂਗੇ ਜੋ ਸ਼ਹਿਰੀ ਪ੍ਰਧਾਨ ਨੇ, ਜੋ ਆਪਣੇ ਹਰ ਸਾਲ ਕੀ ਤੁਸੀਂ ਆਪਣੇ ਤੇ ਮੁਨੀ ਜੀ ਮਹਾਰਾਜ ਜੀ ਦੀ ਯਾਦ ਦੇ ਵਿੱਚ ਜੋ ਲੰਗਰ ਸਾਲਾਨਾ ਲਗਾਉਂਦੇ ਹੋ ਹਰ ਸਾਲ ਭੰਡਾਰਾ, ਉਹਦੇ ਬਾਰੇ।
ਬੋਲ ਸੰਤ ਬਾਬਾ ਮੋਨੀ ਜੀ ਮਹਾਰਾਜ ਕੀ ਜੈ। ਸਭ ਤੋਂ ਪਹਿਲਾਂ ਸੱਚਮੇਲ ਪੰਜਾਬ ਅਤੇ ਜਨਤਾ ਦੀ ਆਵਾਜ਼ ਚੈਨਲ ਦਾ ਇਸ ਭੰਡਾਰੇ ਤੇ ਪਹੁੰਚਣ ਤੇ ਅਸੀਂ ਜੀ ਆਇਆਂ ਨੂੰ ਆਖਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਜਿਵੇਂ ਕਿ ਇਹ ਭੰਡਾਰਾ ਸੰਤ ਬਾਬਾ ਮੋਨੀ ਜੀ ਦੀ ਅਪਾਰ ਕਿਰਪਾ ਦੇ ਨਾਲ ਲਗਾਤਾਰ ਪੱਚੀ ਪਿਛਲੇ ਪੱਚੀ ਸਾਲ ਤੋਂ ਲਗਾਇਆ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਹੁਣ ਇਹ ਲਗਾਤਾਰ ਸੰਤਾਂ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਹਰ ਵਾਰੀ ਉਸੇ ਤਰ੍ਹਾਂ ਰੂਟੀਨ ਦੇ ਵਿੱਚ ਚਲਾਇਆ ਜਾਂਦਾ ਹੈ, ਕਿਉਂਕਿ ਸੰਗਤ ਦਾ ਵਿਸ਼ਵਾਸ ਹੈ ਕਿ ਸੰਤਾਂ ਦਾ ਜੋ ਆਸ਼ੀਰਵਾਦ ਹੈ ਸੰਗਤ ਦੇ ਨਾਲ ਅੱਜ ਵੀ ਹੈ ਤੇ ਸੰਤ ਅੱਜ ਵੀ ਸੰਗਤ ਦੇ ਨਾਲ ਬਿਰਾਜਮਾਨ ਹਨ।
ਹੂੰ। ਹੂੰ। ਹੂੰ।
ਤੇ ਇਹ ਭੰਡਾਰਾ ਹਰ ਵਾਰ ਅੱਜ ਕੱਲ੍ਹ ਹੀ ਸੰਗਤ ਤੋਂ ਸਹਿਯੋਗ ਨਾਲ ਪਹਿਲਾਂ ਪਹੇ ਦੇ ਵਿੱਚ ਲਗਾਇਆ ਜਾਂਦਾ ਸੀ ਰਸਤੇ ਦੇ ਵਿੱਚ, ਉਹਦੇ ਕਰਕੇ ਕਿ ਕਈ ਵਾਰੀ ਬਾਰਿਸ਼ ਦਾ ਜਾਂ ਗਰਮੀ ਦਾ ਮੌਸਮ ਹੋਵੇ, ਇੱਥੇ ਗੁਰੂ ਘਰ ਦੇ ਵਿੱਚ ਸਹੂਲਤਾਂ ਜ਼ਿਆਦਾ ਹੋਣ ਕਰਕੇ ਇੱਥੇ ਜਗ੍ਹਾ ਚੇਂਜ ਕੀਤੀ ਗਈ, ਸਾਰੇ ਪਿੰਡ ਦੀ ਸਹਿਮਤੀ ਨਾਲ ਇੱਥੇ ਲਗਾਇਆ ਜਾਂਦਾ ਹੈ। ਸੋ ਇਹ ਸਾਰੇ ਨਗਰ ਦੇ ਵਿੱਚੋਂ ਤਿਲ ਫੁੱਲ ਇਕੱਠਾ ਕਰਕੇ ਅੱਜ ਕੱਲ੍ਹ ਸੰਤ ਬਾਬਾ ਨਰਾਇਣਪੁਰੀ ਜੀ ਇਸ ਦੀ ਦੇਖ ਰੇਖ ਕਰ ਰਹੇ ਹਨ ਤੇ ਪਿੰਡ ਦੇ ਸਹਿਯੋਗ ਨਾਲ ਇਹ ਭੰਡਾਰਾ ਲੱਗਦਾ ਹੈ। ਸਾਰਾ ਦਿਨ ਇੱਥੇ ਲੰਗਰ ਟੁੱਟ ਵਰਤਦਾ ਹੈ ਗੁਰੂ ਘਰ ਦੇ ਵਿੱਚ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਹਨ ਤੇ ਸੇਵਾ ਕਰਦੇ ਨੇ, ਲੰਗਰ ਛਕਦੇ ਹਨ।
ਹੂੰ।
ਤੇ ਇਸ ਦੇ ਵਿੱਚੋਂ ਜੋ ਵੀ ਤਿਲ ਫੁੱਲ ਬਚਦਾ ਹੈ ਉਹ ਇਕੱਠਾ ਕਰਕੇ ਪਿੰਡ ਘੱਗਾ ਦੇ ਨਗਰ ਦੀ ਜੋ ਅਨਾਥ ਗਊਸ਼ਾਲਾ ਹੈ ਉਸ ਦੇ ਵਾਸਤੇ ਇਕੱਠਾ ਕਰਕੇ ਦਾਨ ਦੇ ਰੂਪ ਵਿੱਚ ਉਹਨਾਂ ਬੇਸਹਾਰਾ ਗਊਆਂ ਦੇ ਲਈ ਚਲਿਆ ਜਾਂਦਾ ਹੈ। ਸੋ ਮੈਂ ਇਹ ਚੈਨਲ ਦੇ ਮਾਧਿਅਮ ਰਾਹੀਂ ਪਿੰਡ ਵਾਸੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਇਹੋ ਜਿਹੇ ਭੰਡਾਰਿਆਂ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਓ, ਕਿਉਂਕਿ ਇਹਨਾਂ ਭੰਡਾਰਿਆਂ ਦੇ ਵਿੱਚ ਪਰਮਾਤਮਾ ਦੀ ਮਿਹਰ ਹੁੰਦੀ ਹੈ ਤੇ ਪਰਮਾਤਮਾ ਖੁਸ਼ ਹੁੰਦਾ ਹੈ ਤੇ ਸੰਤਾਂ ਦਾ ਆਸ਼ੀਰਵਾਦ ਮਿਲਦਾ ਹੈ ਅਤੇ ਬਹਾਨੇ ਦੇ ਸਿਰ ਤਿਲ ਫੁੱਲ ਇਕੱਠਾ ਹੋ ਕੇ ਉਹਨਾਂ ਬੇਸਹਾਰਾ ਗਊਆਂ ਦਾ ਗਊਸ਼ਾਲਾ ਦੇ ਵਿੱਚ ਸੰਗਤ ਦਾ ਯੋਗਦਾਨ ਪੈਂਦਾ ਹੈ। ਸੋ ਮੈਂ ਇਸ ਟਾਈਮ ਪਹੁੰਚੇ ਪੱਤਰਕਾਰ ਭਾਈਚਾਰੇ ਅਤੇ ਮੇਰੇ ਸਮੂਹ ਨਗਰ ਨਿਵਾਸੀ ਤੇ ਮੇਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਬੇਨਤੀ ਕਰਦਾ ਕਿ ਅੱਗੇ ਤੋਂ ਵੱਧ ਚੜ੍ਹ ਕੇ ਇਹੋ ਜਿਹੇ ਭੰਡਾਰਿਆਂ ਦੇ ਵਿੱਚ ਯੋਗਦਾਨ ਪਾਓ ਤੇ ਪੁੰਨ ਦੇ ਭਾਗੀ ਬਣੋ।
ਤੇ ਆਪਣੇ ਵਿੱਚ ਹੋਰ ਬਲਾਕ ਪ੍ਰਧਾਨ ਵੀ ਪ- ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਬਲਦੇਵ ਸਿੰਘ ਬੇਦੀ ਜੀ, ਜੋ ਹਰ ਸਾਲ ਆਪਣੇ ਸਾਲਾਨਾ ਭੰਡਾਰਾ ਲਗਾਇਆ ਜਾਂਦਾ ਬਾਬਾ ਮੁਨੀ ਜੀ ਦੀ ਮਹਾਰਾਜ ਦੇ ਵਿੱਚ, ਉਹਦੇ ਬਾਰੇ ਤੁਸੀਂ ਵਿਕਾਸ ਕਰੋ।
ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਪਹੁੰਚੀ ਸੰਗਤਾਂ ਦਾ ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਇਹ ਭੰਡਾਰਾ ਅੱਜ ਤੋਂ ਪੱਚੀ ਸਾਲ ਪਹਿਲਾਂ ਸੰਤ ਬਾਬਾ ਮੋਹਨੀ ਜੀ ਮਹਾਰਾਜ ਨੇ ਆਪਣੇ ਬ- ਬਚਨਾਂ ਦੇ ਨਾਲ ਘੱਗਾ ਸੰਗਤ ਨੂੰ ਬਖਸ਼ਿਆ ਸੀ ਔਰ ਘੱਗਾ ਸੰਗਤ ਨੇ ਇਸ ਭੰਡਾਰੇ ਨੂੰ ਹਮੇਸ਼ਾ ਚੱਲਦਾ ਰੱਖਿਆ। ਇਹ ਭੰਡਾਰਾ ਦਫ਼ਤਰੀ ਵਾਲੇ ਪੈਸੇ ਦੇ ਨਾਲ ਬਹੁਤ ਮਸ਼ਹੂਰ ਹੋਇਆ- ਹੋਇਆ ਹੈ। ਇਸ ਦੇ ਵਿੱਚ ਸੰਤਾਂ ਦੇ ਬਚਨ ਹੋਏ ਸੀ ਕਿ ਸਾਰੇ ਨਗਰ ਨੇ ਮਿਲ ਕੇ ਆਪਣਾ ਤਿਲ ਫੁੱਲ ਪਾ ਕੇ ਇਸ ਭੰਡਾਰੇ ਨੂੰ ਚੱਲਦਾ ਰੱਖਣਾ ਹੈ। ਸੋ ਸੰਗਤ ਇਸੇ ਤਰ੍ਹਾਂ ਜੁੜ ਕੇ ਇਸ ਭੰਡਾਰੇ ਨੂੰ ਅਹ, ਦਫ਼ਤਰੀ ਵਾਲੇ ਪੈਸੇ ਤੋਂ ਸਹਿਮਤੀ ਦੇ ਨਾਲ ਗੁਰੂ ਘਰ ਅੰਮ੍ਰਿਤਸਰ ਸਾਹਿਬ ਵਿਖੇ ਲਗਾਇਆ ਜਾਂਦਾ ਹੈ ਔਰ ਇਹ ਹਰ ਸਾਲ ਅਗਸਤ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ ਜੀ ਬੜੀ ਧੂਮਧਾਮ ਦੇ ਨਾਲ। ਔਰ ਸੰਤਾਂ ਦੇ ਬਚਨਾਂ ਦੇ ਮੁਤਾਬਕ ਜੋ ਇਸ ਵਿੱਚੋਂ ਤਿਲ ਫੁੱਲ ਪੈਸਾ ਬਚਦਾ ਹੈ, ਉਹ ਅਨਾਥ ਗਊਸ਼ਾਲਾ ਘੱਗਾ ਦੇ ਵਿੱਚ ਦਿੱਤਾ ਜਾਂਦਾ ਹੈ। ਇਹ ਸੰਗਤਾਂ ਦੇ ਸੰਤਾਂ ਦੇ ਸਹਿਯੋਗ ਦੇ ਨਾਲ ਸਾਡੇ ਨਗਰ ਦਾ ਆਪਸ ਵਿੱਚ ਭਾਈਚਾਰਾ ਬਹੁਤ ਵੱਡਾ ਬਣਿਆ ਹੋਇਆ ਹੈ। ਅਸੀਂ ਇੱਕ ਦੂਜੇ ਨੂੰ ਪ੍ਰੇਮ ਨਾਲ ਪ੍ਰੇਰ ਕੇ ਇਸ ਭੰਡਾਰੇ ਦੀ ਜੋ ਤਰੀਕ ਹੈ, ਉਹ ਸੰਤ ਬਾਬਾ ਮੁਨੀ ਜੀ ਮਹਾਰਾਜ ਨਰੈਣਪੁਰੀ ਜੀ ਮਹਾਰਾਜ ਕਲਵਾਣੂ ਵਾਲਿਆਂ ਤੋਂ ਲੈ ਕੇ ਆਉਂਦੇ ਹਾਂ। ਤੇ ਹੁਣ ਇਸ ਭੰਡਾਰੇ ਦੀ ਜਿਹੜੀ ਦੇਖ ਰੇਖ ਹੈ, ਉਹ ਤੇ ਦਰਸ਼ਨ ਦੇਣ ਲਈ ਸੰਗਤਾਂ ਨੂੰ ਸੰਤ ਬਾਬਾ ਨਰੈਣਪੁਰੀ ਜੀ ਮਹਾਰਾਜ ਕਲਵਾਣੂ ਵਾਲੇ ਔਰ ਆਪਣੀ ਸੰਤ ਮੰਡਲੀ ਨੂੰ ਲੈ ਕੇ ਇਸ ਭੰਡਾਰੇ ਦੇ ਵਿੱਚ ਆਉਂਦੇ ਹਨ। ਸੋ ਮੈਂ ਬੇਨਤੀ ਕਰਦਾ ਸਾਰੇ ਹੀ ਨਗਰ ਨਿਵਾਸੀਆਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਰਲ ਕੇ ਇਹ ਭੰਡਾਰਾ ਲਗਾਉਂਦੇ ਰਹੀਏ ਅਤੇ ਸੰਗਤਾਂ ਦੇ ਖੁਸ਼ੀਆਂ ਪ੍ਰਾਪਤ ਕਰਦੇ ਰਹੀਏ। ਜੈ ਸ਼੍ਰੀ
ਅੱਜ ਵੀਰ ਜੀ, ਬਾਬਾ ਮੁਨੀ ਜੀ ਮਹਾਰਾਜ ਦੀ ਯਾਦ ਵਿੱਚ ਲੰਗਰ ਲਗਾਇਆ ਗਿਆ ਸਾਲਾਨਾ, ਉਹਦੇ ਬਾਰੇ ਦੱਸ।
ਪ੍ਰਬੰਧਕ ਕਮੇਟੀ ਘੱਗਾ ਦੇ ਸਹਿਯੋਗ ਨਾਲ ਜੋ ਹਰ ਸਾਲ ਦੀ ਤਰ੍ਹਾਂ ਭੰਡਾਰਾ ਲਗਾਇਆ ਜਾਂਦਾ ਹੈ, ਇਹ ਬਹੁਤ ਹੀ ਸ਼ਰਧਾ ਨਾਲ ਲਗਾਇਆ ਜਾਂਦਾ ਹੈ, ਜੋ ਕਿ ਭਾਰੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ ਹਨ। ਸਾਰਾ ਦਿਨ ਲੰਗਰ ਚੱਲਦਾ ਹੈ। ਇਹ ਕਿਸੇ ਭੇਦਭਾਵ ਤੋਂ ਸਾਰੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਲਗਾਇਆ ਜਾਂਦਾ ਹੈ।
ਪਰਾਂ ਹਟ ਕੇ।
ਸੋ ਉਹ ਭੰਡਾਰੇ ਵਿੱਚ ਬਾਬਾ ਮੁਨੀ ਦੀ ਬਹੁਤ ਵੱਡੀ ਕਿਰਪਾ ਰਹਿੰਦੀ ਹੈ ਅਤੇ ਸਾਰੀਆਂ ਬੀਬੀਆਂ ਭੈਣਾਂ ਸੇਵਾ ਕਰਦੀਆਂ ਹਨ ਅਤੇ ਆਪਣੇ ਗੁਰੂ ਘਰ ਦੀਆਂ ਝੋਲੀਆਂ ਤੇ ਭੰਡਾਰੇ ਬਾਬਾ ਮੁਨੀ ਦਾ ਆਸ਼ੀਰਵਾਦ ਬਹੁਤ ਮਿਹਰ ਭਰਿਆ।
ਮੈਂ ਤਾਂ ਮੈਂ ਗ੍ਰਿਡ ਮੈਂ ਤਾਂ ਗ੍ਰਿਡ ਦੀ ਆਵਾਜ਼ ਵੀ ਚੱਕੀ ਹੈ।
ਘੱਗੇ 'ਚ ਤਾਂ ਬਹੁਤ ਕੁਝ ਦਿੱਤਾ ਜੀ ਸਰਕਾਰ ਨੇ।
ਹੈ ਜੀ, ਕਿਉਂ ਜੀ?
ਤੁਹਾਡੇ ਘੱਗੇ ਨੂੰ ਤਾਂ ਬਹੁਤ ਕੁਝ ਦਿੱਤਾ ਸਰਕਾਰ ਨੇ।
ਦੇਤਾ ਬਹੁਤ ਜਦ ਚੜ ਗਿਆ ਉਦੋਂ ਅਸੀਂ ਕਹਾਂਗੇ ਬਹੁਤ
ਨਹੀਂ, ਸਾਰੀ ਚੀਜ਼ ਚੱਲ ਰਹੀ ਹੈ। ਦੇਖੋ, ਸਕੂਲ ਆਫ ਐਮੀਨੈਂਸ ਬਣ ਗਿਆ ਤੁਹਾਡੇ, ਸਕੂਲ ਆਫ ਐਮੀਨੈਂਸ ਬਣ ਗਿਆ, ਪੂਰੇ ਹਲਕੇ ਸ਼ੁਤਰਾਣੇ ਚੋਂ ਇੱਕ ਸਕੂਲ ਬਣਿਆ, ਮੁਹੱਲਾ ਕਲੀਨਿਕ ਤੁਹਾਡੇ ਬਣ ਗਿਆ, ਪਾਰਕ ਤੁਹਾਡੇ ਬਣਾਤੀ, ਕਮਿਊਨਿਟੀ ਹਾਲ ਤੁਹਾਡੇ ਬਣ ਰਿਹਾ ਜੀ। ਆਹ ਜਿਹੜਾ ਪੈਲਸ ਇਹ ਤੁਹਾਡੇ ਬਣ ਰਿਹਾ ਜੀ।
ਘਰ ਵਾਲੇ ਆ, ਹੁਣ ਰੋਜ਼ ਰੌਲਾ ਪੈਂਦਾ ਜਦ ਮੀਂਹ ਪੈ ਜਾਂਦਾ, ਇਹਦਾ ਪਾਣੀ ਪੀਂਦਾ।
ਸੀਵਰੇਜ ਦਾ ਇਹ ਵੀ ਹੈ।
ਤਾਂ ਜਿਹੜਾ ਆਹ ਸਾਡੇ ਵਿਹੜੇ ਦਾ ਪਾਣੀ ਹੈ, ਸਾਰੇ ਫਸਲ ਦਾ, ਸਾਰੇ ਪਿੰਡ ਦਾ ਪਾਣੀ ਉਰੇ ਹੀ ਆਉਂਦਾ।
ਨਹੀਂ, ਤੁਹਾਡੇ ਛੱਪੜ ਦਾ ਵੀ ਤੁਹਾਡੇ ਛੱਪੜ ਦਾ ਵੀ ਉਹ ਕਰਵਾ ਰਹੇ ਆ ਜੀ ਕਿ ਛੱਪੜ ਪੱਕਾ ਹੋ ਕੇ ਖੇਤਾਂ ਨੂੰ ਪਾਣੀ ਮਿਲੇ।
ਚਲੋ ਉਹ ਤੁਹਾਡੀ ਇੱਛਾ, ਹੁਣ ਅੱਗੇ ਤਾਂ ਅਸੀਂ ਪਤਾ ਜਿਹੜਾ ਨਸ਼ਾ ਲਾਈ ਜਾਂਦੇ ਪਹਿਲਾਂ ਉਹ ਫਿਰ
ਹਾਂ, ਉਹੀ ਕਰਵਾ ਰਹੇ।